ਹੈਗਾ ਵਾ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਗਾਈਆਂ ਹੈਗੀਆਂ ਵਾ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਹਾਂ।
ਨਹੀਂ, ਗਾਈਆਂ ਤੋਕੜ ਦੀ ਜਗ੍ਹਾ ਤੋਕੜ ਗੱਭਣ ਆ ਜੀ। ਇੱਕ ਸੱਜੇ ਤੇ ਦੋ ਗਾਵਾਂ ਧਾਰੀਆਂ ਆਉਂਦੀਆਂ, ਦਸ ਦਸ ਮਿੰਟ ਦਸ ਪੰਦਰਾਂ ਮਿੰਟ ਵਿੱਚ ਤੱਕ।
ਤੇ ਅੱਜ ਦੀ ਵੀਡੀਓ ਸਾਹਮਣੇ ਤੁਸੀਂ ਚਾਰ ਪਸ਼ੂ ਦੇਖ ਸਕਦੇ ਜੇ ਤੇ ਦੋ ਗਾਵਾਂ ਜਿਹੜੀਆਂ ਹਲੇ ਆਉਂਦੀਆਂ ਵਾ, ਉਹ ਵੀ ਤੁਹਾਨੂੰ ਐਂਡ ਤੇ ਦਿਖਾਵਾਂਗੇ।
ਦੁੱਧ ਵੀ ਨੌ ਲੱਖ ਲਈ ਆ। ਹਾਂਜੀ,
ਵੀਡੀਓ ਪੂਰੀ ਜ਼ਰੂਰ ਵੇਖਿਓ।
ਮੁੱਲ ਦੇ ਦਾਂਗੇ ਸਤਾਈ ਅਠਾਈ ਹਜ਼ਾਰ ਦੀ।
ਹੁਣ ਇਹਨਾਂ ਦੇ ਵਿੱਚੋਂ ਵੀ ਦੋ ਜਿਹੜੀਆਂ ਵਾ ਤੋਕੜਾਂ ਗੱਭਣਾਂ ਚੈੱਕ ਪਾਸੇ ਤੇ ਦੋ ਜਿਹੜੀਆਂ ਵਾ ਸੱਜਣਾ ਸੂਈਆਂ ਵਾ ਤੇ ਦੋ ਗਾਵਾਂ ਵੀ ਜਿਹੜੀਆਂ ਸੂਈਆਂ ਆਉਂਦੀਆਂ ਵਾ।
ਮੁੱਲ ਦੁੱਧ ਛੇ ਸੱਤ ਕਿਲੋ ਦੇ ਦਾਂਗੇ ਪੰਜੀ ਹਜ਼ਾਰ ਦੀ।
ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਆਂ ਤੇ ਪੁੱਛਦੇ ਇਹਨਾਂ ਬਾਰੇ ਸਾਰੀ ਡਿਟੇਲ।
ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ। ਵੇਖ ਗਿਆ ਉਹਦੇ ਨਾਲ ਮਾਲ ਫਿਰ?
ਮਾਲ ਦੇ ਵੇਖ ਸਭ ਤੋਂ ਪਹਿਲਾਂ ਸਾਰੇ ਵੀਰਾਂ ਭਰਾ ਭਰਾਵਾਂ ਨੂੰ ਵੀਡੀਓ ਵੇਖਣ ਵਾਲੇ ਮੇਰੇ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਲੇ ਵੀਰਾਂ ਭਰਾਵਾਂ ਦਾ।
ਠੀਕ
ਤੇ ਮਾਲ ਤੇ ਵੇਖ ਗਿਆ ਸਾਰਾ, ਚਲੇ ਗਿਆ ਜੀ।
ਠੀਕ ਆ।
ਉਹ ਦਿਨ ਚਲ ਗਿਆ, ਅੱਗੋਂ ਅਗਲੇ ਦਿਨ ਸਵੇਰੇ ਦਾ ਦੁੱਧ ਲੈ ਕੇ ਵੀਰ ਭਰਾ ਦੂਰ ਨੇੜੇ ਕੋ ਹਰਿਆਣੇ ਵੱਲ ਗਈਆਂ ਸੀ ਮਈਆਂ ਦੋ, ਉਹ ਹਰਿਆਣੇ ਚਲ ਗਈਆਂ ਸੀ।
ਠੀਕ ਆ। ਅੱਛਾ ਅੱਛਾ। ਠੀਕ ਆ।
ਇੱਕ ਤੋਕੜ ਗੱਭਣ ਜਿਹੜੀ ਸੀ ਤੇ ਇੱਕ ਜਿਹੜੀ ਸੀ ਨੀਲੀ ਦੀ ਮਹੀਂ, ਉਹ ਹਰਿਆਣੇ ਚਲ ਗਈਆਂ ਸੀ।
ਇੱਕ ਨੀਲੀ ਦੀ ਮੱਝ ਸੀ ਵੱਡੀ। ਠੀਕ ਆ।
ਤੇ ਮਾਲ ਤੇ ਰੋਜ਼ ਹੀ ਪਰਸੋਂ ਵੀ ਲਿਆਂਦਾ, ਰਾਤੀ ਵੀ ਮਈਆਂ ਦੋ ਲੈ ਕੇ ਆਏ ਹਾਂ ਅੱਜ ਹੁਣ ਵੀਡੀਓ 'ਚ ਪਾਉਣ ਲਈ।
ਠੀਕ ਆ।
ਤੇ ਰਾਤੀ ਆਉਂਦੇ ਨੇ ਤੇ ਵੀਰ ਵਪਾਰੀ ਭਰਾ ਦੋ ਪਹਿਲਾਂ ਬੈਠੇ ਸੀ, ਤੇ ਉਹ ਫਿਰ ਉਹਨਾਂ ਨੂੰ ਉਸੇ ਲੱਦ ਕੇ ਲੈ ਕੇ ਉਹਨਾਂ ਨੂੰ ਲਾਉਣ ਨਹੀਂ ਦਿੱਤੀਆਂ ਵੇਚਣ ਵਾਲੇ ਸੀ।
ਠੀਕ ਹੈ। ਅੱਛਾ। ਠੀਕ ਆ। ਤੇ ਦੋ ਆਉਣ ਵੀ ਦਈਆਂ?
ਹੁਣ ਵੀ ਦੋ ਆਉਣ ਡੀਆਂ ਜੇ, ਹੋ ਸਕਦਾ ਵੀਡੀਓ ਬਣਦਿਆਂ ਬਣਦਿਆਂ ਆ ਹੀ ਜਾਵੇਂ।
ਆਈ ਜਾਵੇ। ਕਿਹੋ ਜਿਹੀਆਂ ਆਉਂਦੀਆਂ ਜੀ?
ਉਹ ਵਹਿੜਾਂ ਵਾਂ ਦੋ ਬੜੀ ਚੰਗੀਆਂ ਗੱਬਣਾ ਤਿਆਰ ਟੁਕੀਆਂ, ਗੱਬਣਾ ਦੋਵੇਂ ਤਿਆਰ ਹੈ ਵਛੀਆਂ, ਹੋ ਸਕਦਾ ਆਸ ਤੇ ਬੜੀ ਆ,
ਅੱਛਾ, ਉਹ ਗੱਭਣਾ ਤਿਆਰ ਆ ਮਤਲਬ। ਠੀਕ ਆ। ਕਿ ਮਤਲਬ ਵੀਡੀਓ ਪੂਰੀ ਜ਼ਰੂਰ ਐਂਡ ਤੱਕ ਵੇਖਿਆ ਨਾ ਕਿ ਉਦੋਂ ਤੱਕ ਆ ਹੀ ਜਾਣਗੀਆਂ।
ਹਾਂ ਹੋ ਸਕਦਾ ਵੀ ਜ਼ਰੂਰ ਆਉਣਗੀਆਂ। ਤੇ ਜੇ ਰਹਿ ਗਈਆਂ ਤੇ ਫਿਰ ਕੋਈ ਵੀਡੀਓ ਕਰਕੇ ਸਾਨੂੰ ਨੰਬਰ ਤੁਹਾਨੂੰ ਫੋਨ ਲਾ ਕੇ ਪੁੱਛ ਸਕਦਾ ਵਾ, ਉਹਨੂੰ ਅਸੀਂ ਆਪਣੇ ਫੋਨ ਤੇ ਪਾ ਦਾਂਗੇ।
ਆਉਣ ਦਈਆਂ ਵਾ। ਆਹੋ, ਫੋਨ ਲਾ ਕੇ ਪੁੱਛ ਲੈ, ਉਸ ਤਰ੍ਹਾਂ ਪਾ ਦੋਗੇ ਹਨਾ?
ਹਾਂਜੀ,
ਠੀਕ ਹੈ। ਚਲੋ ਨਾਮ ਦੱਸ ਤੇ ਕਰੀਏ।
ਨਾ ਆਪਣਾ ਭਾਲਾ ਹੀ ਆ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਬਿਲਕੁਲ ਹੁਣ ਚਾਰ ਕਿਲੋਮੀਟਰ ਆ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਆਪਣੇ ਕੋਲ, ਫੋਨ ਨੰਬਰ ਦੋਵੇਂ ਦੇ ਦੇਣੇ ਆ, ਮੁੰਡਾ ਵਾਂਢੇ ਗਿਆ ਤੇ ਉਹ ਵੀ ਨਾਲ ਚੱਲ ਦੇ ਦੇਣੇ ਆ।
ਠੀਕ ਆ। ਠੀਕ ਹੈ।
ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ, ਦੂਜਾ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਦੋਵੇਂ ਦੇ ਦਿਓ ਅਰਕਾਂ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ,
ਠੀਕ, ਤੇ ਚਲੋ ਸ਼ੁਰੂਆਤ ਫਿਰ ਆ ਮਿਨੀ ਜਿਹੜੀ ਤੋਕੜ ਗੱਭਣ ਆ ਜਿਹੜੀ।
ਆ ਆਪਣੇ ਕੋਲ ਮਿਨੀ ਤੋਕੜ ਗੱਭਣ ਜੇ, ਬਾਕੀ ਸਵੇਰ ਦਾ ਟਾਈਮ ਆ, ਇਹ ਨਹੀਂ ਵੀ ਆਪਾਂ ਚੋਈਆਂ ਨਹੀਂ ਆ, ਬਿਲਕੁਲ ਸਾਫ਼ ਕਰਤੀਆਂ ਜੀ।
ਅਜੇ ਤਾਂ ਬਿਲਕੁਲ ਸਵੇਰੇ ਸਵੇਰ ਦਾ ਟਾਈਮ ਅੱਠ ਵਜੇ ਨਾ। ਅੱਛਾ ਅੱਛਾ।
ਆਹ ਵੇਖੋ ਸੱਤ ਚੁਤਾਲੀ ਹੋਏ ਆ, ਸਾਫ਼ ਕਰਤੀਆਂ ਬਿਲਕੁਲ।
ਹਾਂ, ਦੇਖ ਸਕਦੇ ਪੌਣੇ ਪੌਣੇ ਅੱਠ ਵਜੇ ਦਾ ਟਾਈਮ ਹੈ ਜਿਹੜਾ ਸਵੇਰ ਦਾ।
ਆਹ ਵੇਖੋ ਚੋਈਆਂ ਸਾਫ਼ ਕੀਤੀਆਂ, ਇਹ ਨਹੀਂ ਵੀ ਸਵੇਰ ਦਾ ਟਾਈਮ ਆ ਤਾਂ ਆਪਾਂ ਚੋਈਏ ਨਾ।
ਠੀਕ ਹੈ ਜੀ। ਤੇ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਸਾਨੂੰ ਤਾਂ ਘਰ ਵਾਲਾ ਕਿਹਾ ਵੀ ਪੰਜਾਂ ਮਹੀਨਿਆਂ ਤੋਂ ਬਾਹਰ ਜਾਂ ਛੇਵਾਂ ਲੱਗਾ, ਤੇ ਡਾਕਟਰ ਵੀ ਪੰਜਾਂ ਛੇਆਂ ਮਹੀਨਿਆਂ ਦੀ ਕਹਿ ਗਿਆ।
ਅੱਛਾ। ਠੀਕ ਆ।
ਹਾਂਜੀ, ਰਾਤੀ ਚੈੱਕ ਕਰਾ ਲਈ ਆਪਾਂ ਕਰਦੇ ਆ ਵੀ, ਤੇ ਆਂਦਾ ਵੀ ਪੰਜਾਂ ਛੇਆਂ ਮਹੀਨਿਆਂ ਦੀ।
ਠੀਕ ਆ। ਮਤਲਬ ਪੰਜਾਂ ਤੋਂ ਬਾਹਰ ਆ, ਛਿਆਂ ਤੋਂ ਅੰਦਰ ਆ।
ਹਾਂ, ਡਾਕਟਰ ਪੰਜਾਂ ਛੇਆਂ ਦੀ ਆ ਗਿਆ, ਤੇ ਘਰ ਵਾਲਿਆਂ ਵੀ ਕਿਹਾ ਵੀ ਪੰਜਾਂ ਤੋਂ ਬਾਹਰ ਛੇਵਾਂ ਜਾਣ ਡਿਆ ਵਾ, ਤੇ ਡਾਕਟਰ ਵੀ ਪੰਜਾਂ ਛੇਆਂ ਦੀ ਕਹਿ ਗਿਆ ਜੀ।
ਠੀਕ ਆ। ਬਾਕੀ ਸਿੰਗ ਤੇ ਹਿਲਦੇ ਦੋਵੇਂ ਹੀ ਹਨਾ ਚੰਗੀ ਤਰ੍ਹਾਂ, ਸਿੰਗ ਤੇ ਆਪੇ ਹਿੱਲੀ ਜਾਂਦੇ।
ਆ ਸਿੰਘ ਹਿਲਦੇ ਜਾ ਵੇਖੋ। ਹਾਂਜੀ, ਸਿੰਘ ਹਿਲਦੇ, ਸਿੰਘ ਹਿਲਦੇ ਬਹੁਤ।
ਠੀਕ ਆ। ਚਲੋ ਕਿੰਨਾ?
ਬਾਕੀ ਦੁੱਧ ਵੀ ਸੱਜਣਾ ਜਿੰਨਾ ਜੀ ਤੁਸੀਂ ਮੰਨਣਾ ਨਹੀਂ ਆ ਵੀ ਅਸੀਂ ਤਾਂ ਉਹਨਾਂ ਸਾਨੂੰ ਛੇ ਸੱਤ ਕਿਲੋ ਕਿਹਾ ਸੀ ਤੇ ਭਾਵੇਂ ਜ਼ਿਆਦਾ ਹੋਵੇ।
ਅੱਛਾ। ਅੱਛਾ।
ਹੁਣ ਵੀ ਤਿੰਨ ਕਿਲੋ ਤੋਂ ਵੱਧ ਕੱਢਿਆ ਜੀ, ਤੇ ਰਾਤੀ ਵੀ ਕੱਲ੍ਹ ਹੀ ਆਈ ਆ, ਤੇ ਰਾਤੀ ਵੀ ਤਿੰਨਾਂ ਤੋਂ ਬਾਹਰ ਸੀ।
ਅੱਛਾ। ਮਤਲਬ ਛੇ ਸੱਤ ਕਿਲੋ ਦੁੱਧ ਹੈਗੇ, ਛੇ ਕਿਲੋ ਪੱਕਾ ਗਿਣ ਕੇ ਚੱਲੀਏ।
ਛੇ ਕਿਲੋ ਤੁਸੀਂ ਪੱਕਾ ਗਿਣੋ, ਪੱਕਾ ਛੇ ਕਿਲੋ ਗਿਣੋ, ਹੋਊਗਾ ਮਾਸਾ ਵਾਧੀ ਘੱਟ ਨਹੀਂ।
ਠੀਕ ਹੈ ਜੀ। ਤੇ ਆਹ ਥਣ ਵੀ ਦੇਖ ਸਕਦੇ ਜੇ। ਤੇ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਚਵਾਇਆ ਹੋਣਾ।
ਹਾਂਜੀ ਹਾਂਜੀ, ਉਹ ਨਸਲ ਵਾਲੀ ਆ ਮਹੀਂ ਮੀਣੀ ਆ, ਚੱਡਾ ਤੇ ਸੱਜਣਾ ਜਿੰਨਾ ਬਣਾਉਂਦੀ ਆ ਸ਼ਾਮ ਨੂੰ ਚੋਣ ਵੇਲੇ।
ਹਾਂਜੀ। ਠੀਕ ਆ, ਲੈ ਆਓ ਜੀ।
ਕੱਲ੍ਹ ਹੀ ਸਾਡੇ ਕੋਲ ਆਈਆਂ ਵਾ ਇਹ।
ਠੀਕ ਆ।
ਹਾਂਜੀ,
ਹਾਂ, ਦੇਖ ਸਕਦੇ ਸਿੰਗ ਤੇ ਤੇ ਆਪੇ ਹਿੱਲੀ ਜਾਂਦੇ।
ਸਿੰਗਲ ਤੇ। ਹਾਂਜੀ, ਆ ਜਾ ਆ ਜਾ ਕਮੀਏ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਦਾ ਪਚਵੰਜਾ ਕਰੀਏ ਭਾਵੇਂ ਸੱਠ ਕਰੀਏ, ਪੰਜਾਹ ਹਜ਼ਾਰ ਦੀ ਜਿਹੜੀ ਦੇ ਜਾਂਗੇ, ਉਹ ਚੋਂ ਛੋੜ ਕਰ ਦਾਂਗੇ ਪੰਜ ਸੌ ਰੁਪਈਆ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੇਣੀ ਆ। ਠੀਕ ਹੈ ਜੀ।
ਹਾਂਜੀ, ਮਿਲਦੀ ਇਦਾਂ ਹੀ ਹੈ, ਕੋਈ ਟੀਕਾ ਨਹੀਂ, ਕੋਈ ਗੱਲ ਨਹੀਂ, ਵਿੱਚ ਥਾਪੀ ਮਾਰ ਕੇ ਥੱਲੇ ਬਹਿ ਜਾਓ, ਇਦਾਂ ਹੀ ਨਹੀਂ ਹਿੱਲੀ ਹੁਣ ਵੀ, ਜਿੰਨਾ ਮਰਜ਼ੀ ਥੱਲੇ ਬਹਿ ਜਾਓ, ਬੜੀ ਸੀਲ ਸਾਹ ਕੇ ਮਰਜ਼ੀ ਹੁਣ ਕਰਦੀ ਆ ਕਮਲੀਆਂ ਚੋਈ ਹਿੱਲੀ ਨਹੀਂ, ਹੁਣ ਚੋਈ ਆ।
ਤੇ ਇਹ ਮਿਲਦੀ ਕਿੱਦਾਂ ਜੀ? ਅੱਛਾ। ਠੀਕ ਆ। ਠੀਕ ਆ। ਠੀਕ, ਹੁਣ ਤੇ ਚਲੋ ਇਹ ਆ ਕਿ ਹੁਣ ਤੇ ਚਲੋ ਚੋਈ ਚਾਈ ਆ ਤੇ ਤਾਂ ਕਰਕੇ।
ਉਹ ਸਾਫ਼ ਕਰਤੀ ਆਪਾਂ, ਮੈਂ ਕਿਹਾ ਵੀ ਸਾਫ਼ ਕੀਤੀ ਉਹ ਸ਼ਾਮ ਨੂੰ ਕਿੰਨੇ ਖੜਦੀ ਉਹਨੇ ਵੀ ਚੋਣੀ ਆ, ਤੇ ਜੇ ਆਪਾਂ ਹੁਣ ਥੱਲੇ ਛੱਡ ਕੇ ਵੀਡੀਓ ਬਣਾ ਦਿੰਦੇ ਤੇ ਹੁਣ ਮਗਰੋਂ ਚੋਂਦੇ ਤੇ ਫਿਰ ਕੰਮ ਸੂਤਰ ਨਹੀਂ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਚੋਈ ਆ, ਚਲੋ
ਤੇ ਹੁਣ ਆ ਗਈ ਇੱਕ ਨੀਲੀ ਦੀ ਝੋਟੀ ਹੋਰ, ਸੂਈ ਸਵਾਈ ਆ, ਤਾਜੀ ਸੂਈ ਆ ਤੇ ਚੰਗੇ ਪਿੱਠ ਪੁੜੇ ਦੀ ਆ।
ਇਹ ਵੀ ਸੂਈ ਜੇ ਤਾਜੀ,
ਤੇ ਤੇ ਇਹਦੇ ਮਗਰ ਬੱਚਾ ਕੀ ਜੇ?
ਇਹ ਪੰਜਾਂ ਛਿਆਂ ਦਿਨਾਂ ਦੀ ਸੂਈ ਆ, ਇਹਦੇ ਮਗਰ ਕਟਾ ਜੇ,
ਇਹਦੇ ਮਗਰ ਕੱਟਾ ਆ ਨੀਲੀ ਦਾ ਹੀ, ਤੇ ਸੋਹਣੀ ਝੋਟੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਤੋਰ ਦਈਏ ਕਰੀਏ ਵੀ, ਫੇਰ ਹੀ ਤੁਹਾਨੂੰ ਦੱਸਦੇ।
ਵੱਡੀ ਆ, ਬਾਕੀ ਚਵਾ ਪਸਮਾ ਬਹੁਤ ਜ਼ਿਆਦਾ ਚੰਗਾ ਵਾ, ਕੋਈ ਭੂਰ ਨਹੀਂ, ਛਟਾ ਨਹੀਂ ਆਇਆ, ਜਿੱਦਾਂ ਸਮਰਸੀਬਲ ਦਾ ਸੋਚ ਛੱਡਦੇ ਪਾਣੀ ਕੰਮ ਮਾਰਦੀ ਬਾਹਰ ਇਦਾਂ ਹੁੰਦੀ ਆ, ਬੜੀ ਚੰਗੀ ਚਵਾਈ ਇਹਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਕੋਲ ਦਸ ਕਿਲੋ ਤੋਂ ਦੁੱਧ ਬਾਹਰ ਹੋਊਗਾ।
ਇਹ ਦਸ ਕਿਲੋ ਤੋਂ ਬਾਹਰ ਦੱਸਦੇ ਮੌਕੇ ਤੇ,
ਪੰਜਾਂ ਛਿਆਂ ਦਿਨਾਂ ਦੀ ਸੂਈ ਆ, ਪੰਜਾਂ ਦੀ ਹੋਵੇ, ਮੈਂ ਪੰਜਾਂ ਦਿਨਾਂ ਦੀ ਸੂਈ ਮੇਰੇ ਹਿਸਾਬ ਨਾਲ ਪੰਜਵਾਂ ਪੰਜਵਾਂ ਦੇਣਾ ਅੱਜ
ਪੰਜ ਛੇ ਦਿਨਾਂ ਦੀ ਸੂਈ ਦੱਸਦੇ ਆ। ਤੇ ਇਹ ਉਤਰਾ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਮੈਂ ਤਾਂ ਦੋ ਤੇਰਾਂ ਚੌਦਾਂ ਕਿਲੋ ਕਰੂਗੀ, ਤੇ ਜਿਹੜੇ ਹਿਸਾਬ ਨਾਲ ਪੰਜਾਂ ਛਿਆਂ ਦਿਨਾਂ ਦੀ ਕੋਈ
ਠੀਕ ਆ। ਬਾਕੀ ਇਹ ਹੈ ਕਿ ਕੱਦ ਕਾਠ ਦੀ ਪਿੱਠ ਪੁੜੇ ਦੀ ਚੰਗੀ ਹੈ ਹਨਾ।
ਵੱਡੀ ਆ, ਵੱਡੀ ਆ, ਵੱਡੀ ਆ।
ਠੀਕ ਹੈ। ਤੇ ਮੁੱਲ ਇਹਦਾ?
ਇਹਦਾ ਮੁੱਲ ਤੇ ਪਚਾਨਵੇਂ ਹਜ਼ਾਰ ਕਰ ਦਈਏ ਤੇ ਤਰਿਆਨਵੇਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਰਿਆਨਵੇਂ ਹਜ਼ਾਰ ਦੀ ਦੇ ਦੋਗੇ,
ਦੁੱਧ ਗਿਆਰਾਂ ਲੀਟਰ ਹੋਣ ਦੀ ਘੜੀ ਕੋ ਹੈਗਾ ਵਾ, ਭਾਵੇਂ ਕੋਈ ਦਸ ਡੰਗ ਚੋਲੇ, ਚਵਾ ਪਸਮਾ ਸੀਲ ਠੰਡੀ ਰੱਜ ਕੇ, ਇਹ ਨਹੀਂ ਵੀ ਜਾਂ ਭਾਵੇਂ ਘੰਟੇ ਮਗਰ ਬੱਚਾ ਲਾ ਲਓ ਤਾਂ ਵੀ ਖਲੋ ਕੇ ਮਿਲੂਗੀ।
ਜਿਹੜਾ ਘਰੋਂ ਚਵਾ ਕੇ ਦੋਗੇ। ਬਾਕੀ ਇਹ ਹੈ ਕਿ ਤਾਜ਼ੀ ਸੂਈ ਆ। ਠੀਕ ਹੈ ਜੀ। ਤੇ ਬਾਕੀ ਕੱਦ ਕਾਠ ਪਿੱਠ ਪੁੜੇ ਦੀ ਜਿਹੜੀ ਚੰਗੀ ਆ।
ਵੱਡੀ ਆ ਪੂਰੀ ਵੱਡੀ, ਇਹ ਨਹੀਂ ਵੀ ਨਿੱਕੀ ਜੀ ਆ, ਹੈ ਵੱਡੀ ਆ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਤੋਕੜ ਗੱਭਣ ਜੇ।
ਇਹ ਟੋਕ ਗੱਬਣ ਜੇ ਵੈੜ,
ਇਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਤਿੰਨਾਂ ਮਹੀਨਿਆਂ ਤੋਂ ਅੰਦਰ ਜੇ ਚੈੱਕ ਕਰਾ ਕੇ ਨਾ ਕੱਲ ਅਸੀਂ ਪਿਛਲੇ ਘਰੋਂ ਹੀ, ਆਪਣੇ ਘਰ ਨਹੀਂ ਕਰਾਈ, ਉੱਥੇ ਸੌਦਾ ਕੀਤਾ ਕੱਲ ਉਹਨਾਂ ਨੇ ਘਰੇ ਡਾਕਟਰ ਸੱਦ ਕੇ ਅਸੀਂ ਆਪਣਾ।
ਅੱਛਾ, ਠੀਕ ਆ। ਠੀਕ ਆ। ਠੀਕ ਆ। ਤਿੰਨਾਂ ਮਹੀਨਿਆਂ ਦੇ ਲਾਗੇ ਜਿਹੜੀ ਚੈੱਕ ਪਾਸ ਦਾ।
ਅੱਜ ਚੈੱਕ ਕਰਾਈ ਜੇ। ਇਹਦੇ ਮਗਰ ਵੱਛੀ ਵੀ ਹੈਗੀ ਆ।
ਇਹ ਅੱਛਾ, ਇਹਦੇ ਮਗਰ ਵੱਛੀ ਵੀ ਹੈਗੀ।
ਹਾਂਜੀ, ਇਹਦੇ ਮਗਰ ਵੱਛੀ ਆ ਉਹ ਜੇ ਵੱਛੀ ਬਾਕੀ ਡੱਪਾ ਜਿਹਾ ਲਾਇਆ ਰਾਤ ਦਾ ਜੀ।
ਆਹ ਵਾਲੀ ਆਹ ਡੱਬੀ ਵੱਛੀ ਜੇ ਇਹਦੀ?
ਹਾਂ, ਵੱਛੀ ਜੇ ਬੜੀ ਸ਼ਾਨਦਾਰ।
ਅੱਛਾ, ਆਹ ਜਿਹੜੀ ਵੱਛੀ ਵੀ ਆ ਇਹਦੇ ਮਗਰ, ਆਹ ਦੇਖ ਸਕਦੇ ਜੇ।
ਹਾਂ, ਵੱਛੀ ਜੇ ਵੱਛੀ ਨਾਲ ਦੇਣੀ ਆ ਜੀ, ਵੱਛੀ ਨਾਲ ਦੇਣੀ ਆ।
ਤੇ ਵੱਛੀ ਵੀ ਨਾਲੇ ਦੇ ਦੇਣੀ ਫਿਰ? ਅੱਛਾ, ਵੱਛੀ ਵੀ ਨਾਲੇ ਦੇ ਦੇਣੀ।
ਇਹ
ਪਲੀ ਪਲੋਸੀ ਮਤਲਬ ਤਿੰਨ ਦੋ ਗਾਵਾਂ ਦੇ ਦੇਣੀਆਂ ਕਿ ਅੱਜ?
ਇਹ ਫਾਰਮ ਦੇ ਵਿੱਚ ਉਹਨਾਂ ਖੁੱਲ ਕੇ ਛੱਡੀਆਂ ਮਾਵਾਂ ਦੀਆਂ ਦੋ ਤਿੰਨ ਗਾਵਾਂ ਹੋਰ ਸੀ, ਉਹਨਾਂ ਦੀ ਜ਼ਬਾਨੀ ਆ।
ਠੀਕ ਆ। ਠੀਕ ਆ।
ਆਪਾਂ ਦੀ ਚੋਈ ਨੂੰ ਕਹਿੰਦੇ ਵੀ ਵੀਹ ਕਿਲੋ ਦੁੱਧ ਅਸੀਂ ਤਾਜੀ ਥੱਲੋਂ ਚੋਇਆ ਵਾ, ਤੇ ਹੁਣ ਉਹਨਾਂ ਕੋਲ ਹਰਿਆ ਹੋਇਆ ਹੈ ਨਹੀਂ, ਤੂੜੀ ਚੱਲਣ ਦੀ ਸੀ, ਤੇ ਸਾਡੇ ਕੋਲ ਹਰਿਆ ਚਲੋ ਬਥੇਰਾ ਵਾ, ਮੈਂ ਕਹਿ ਦਈਏ ਵੀ ਹੁਣ ਇਹਦੇ ਕੋਲ ਛੇ ਕਿਲੋ ਦੁੱਧ ਆ।
ਅੱਛਾ, ਠੀਕ ਆ। ਠੀਕ ਆ। ਤੇ ਹੁਣ ਕਿੰਨਾ ਚ ਦੁੱਧ ਇਹਦੇ ਕੋਲ? ਛੇ ਕਿਲੋ ਹੈਗਾ ਹੁਣ ਵੀ।
ਜੇ ਸਾਡੇ ਕੋਲ ਦੋ ਦਿਨ ਲੱਗੇ ਤਾਂ ਅਸੀਂ ਤਾਂ ਕਰਾਂਗੇ ਵੀ ਜਿਹੜੇ ਹਿਸਾਬ ਨਾਲ ਪਿੱਛੋਂ ਆਈਏ ਨਾ, ਸਵਾ ਪਸਮਾ ਥਾਂ ਥੂਣ ਬਹੁਤ ਵਧੀਆ।
ਠੀਕ ਹੈ ਜੀ। ਬਾਕੀ ਇੱਕ ਵਾਰੀ ਤੁਹਾਨੂੰ ਇਹਦੇ ਥਣ ਤੇ ਮਿਲਕ ਮੇਨ ਵੀ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਜੇ।
ਵੀ ਰੱਸੀ ਪਾ ਕੇ ਚੋਦੀ ਨੇ, ਚੋਈ ਦੀ ਰੱਸੀ ਪਾ ਕੇ ਆ ਤੇ ਐ
ਬਾਕੀ ਅੱਛਾ,
ਬੱਚੀ ਨੂੰ ਛੱਡੋ ਵਾਲੇ ਭਾੜਾ ਪਾ ਲਓ ਮਸਾ ਗੜੀ,
ਬੱਚੀ ਵੀ ਨੀ ਥੱਲੇ ਛੱਡੀ ਆਪਾਂ ਨਾ ਉਹਨਾਂ ਛੱਡੀ ਸੀ,
ਠੀਕ ਆ।
ਭਾੜਾ ਪਾ ਲਈਦਾ ਮਸਾ ਗੜੀ ਬੁੱਕ।
ਭਾਂਡਾ ਪਾਓ ਗਾੜੀ ਤੇ
ਭਾੜਾ ਪਾ ਕੇ ਬੱਚੀ ਤੋਂ ਬਿਨਾਂ ਹੀ
ਤੇ ਚੋ ਜੇ ਕਿਸੇ ਨੇ ਵੱਛੀ ਪਲੀ ਪਲੋਸੀ ਨਾਲ ਲੈਣੀ ਹੈ ਤੇ ਉਹ ਵੀ ਚੀਜ਼ ਦਾ ਵੱਧ।
ਖੜ ਸਕਦਾ ਨਹੀਂ ਖੜ ਸਕਦਾ ਉਹਦੀ ਖੁਸ਼ੀ। ਸਾਨੂੰ ਤਾਂ ਉਥੋਂ ਘਰ ਵਾਲੇ ਰੱਖਦੇ ਸੀ ਵੱਛੀ, ਦਿੰਦੇ ਨਹੀਂ ਆਂਦੇ ਵੱਛੀ ਦੇਣੀ ਨਹੀਂ, ਤੇ ਅਸੀਂ ਤਾਂ ਬੜੇ ਜੁੱਦਾਂ ਲਿਆਂਦੀ ਵੀ ਵੱਛੀ ਦੇ ਨਾਲ ਹੀ ਗਾਂ ਖੜਦੀਆਂ, ਚਲੋ ਜਿਹੜਾ ਕੋਈ ਗਾੜੀ ਲੈ ਜਾਊਗਾ ਉਹ ਸਾਂਭ ਲੂਗਾ।
ਬਾਕੀ ਠੀਕ ਆ। ਠੀਕ ਆ। ਠੀਕ ਆ। ਹਾਂਜੀ ਹਾਂਜੀ।
ਨਿੱਕੀ ਜੀ ਪਾ ਲੈਣਾ ਚੰਗੀ ਆ, ਜਿਹੜੀ ਪਲੀ ਪਲਾਈ ਵੱਛੀ ਆ।
ਆਹੋ, ਪਲੀ ਪਲੋਸੀ ਹੈਗੀ ਆ ਵੀ। ਤੇ ਇਹਦਾ ਮੁੱਲ ਫਿਰ ਬੈਠ ਦਾ?
ਇਹ ਪੰਜੀ ਹਜ਼ਾਰ ਹੀ ਦੇ ਦਾਂਗੇ, ਪੰਜੀ ਹਜ਼ਾਰ ਦੇ ਦਾਂਗੇ।
ਇਹ ਪੰਜੀ ਹਜ਼ਾਰ ਦੀ ਦੇ ਦੋਗੇ? ਤੇ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ?
ਹਾਂ, ਛੱਡ ਦਿਆਂਗੇ ਹਜ਼ਾਰ ਹੋਰ, ਚੌਵੀ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ। ਹੁਣ
ਬਾਕੀ ਥਣਾ ਥੁਣਾ ਦੀ ਬੜੀ ਸਾਫ ਆ, ਰੱਸੀ ਪਾਉਣੀ ਆ ਮਾਸਾ ਗਾੜੀ ਭਾੜਾ ਪਾ ਦੇਣਾ ਤੇ ਬਹਿ ਜਾਓ, ਝੱਟ ਪਸੰਦ ਬਣੀ ਆ।
ਠੀਕ ਆ। ਠੀਕ ਆ। ਤੇ ਹੁਣ ਇੱਕ ਆ ਤਾਜੀ ਸੂਈ ਜੇ?
ਆਹ ਤਾਜੀ ਸੂਈ ਜੱਟ, ਇਹ ਤੋਂ ਅੱਠ ਕਿਲੋ ਦੁੱਧ ਆ ਪੱਕਾ ਲੀਟਰ ਵਾਲਾ, ਐਵੇਂ ਦਸ ਕਹਿ ਦਈਏ, ਗਿਆਰਾਂ ਕਹਿ ਦਈਏ, ਅੱਠ ਕਿਲੋ ਦੁੱਧ।
ਠੀਕ ਆ। ਅੱਠ ਲੀਟਰ ਦੁੱਧ ਜਿਹੜਾ ਪੱਕਾ ਦੱਸ ਦੇ ਇਹਦੇ ਕੋਲ ਹੈਗਾ ਹੈ।
ਤੇ ਚੱਡਾ ਇਹਦਾ ਪੰਦਰਾਂ ਕਿਲੋ ਵਾਲਾ ਬਣ ਜਾਂਦਾ ਜੀ।
ਠੀਕ ਆ।
ਹਾਂਜੀ, ਤੇ ਦੁੱਧ ਅੱਠ ਕਿਲੋ ਆ।
ਵਿਖਾਵਾ ਕਹਿੰਦੇ ਭਾਵੇਂ ਪੰਦਰਾਂ ਕਿਲੋ ਦਾ ਕਰ ਦਿੰਦੀ ਆ, ਪਰ ਦੁੱਧ ਅੱਠ ਕਿਲੋ ਹੀ ਆ।
ਹਾਂਜੀ, ਦੁੱਧ ਅੱਠ ਕਿਲੋ ਹੀ ਆ।
ਠੀਕ ਆ।
ਇਹ ਵੀ ਪੰਜਾਂ ਚੌਂ ਦਿਨਾਂ ਦੀ ਸੂਈ ਆ।
ਬਾਕੀ ਦਰਮਿਆਨਾ ਜਿਹਾ ਕੱਦ ਆ, ਬਹੁਤਾ ਵੱਡਾ ਨਹੀਂ ਆ।
ਹਾਂ, ਵੱਡੇ ਨਹੀਂ, ਛੋਟੇ ਕੱਦ ਚ ਆ।
ਦੋਵੇਂ ਗਾਵਾਂ ਜਿਹੜੀਆਂ ਵਾ ਬਹੁਤੀਆਂ ਵੱਡੀਆਂ ਨਹੀਂ ਆ, ਠੀਕ ਠਾਕ ਜਿਹੇ ਕੱਦ ਆ, ਜਿਸ ਤਰ੍ਹਾਂ ਆਮ ਕੱਦ ਹੁੰਦੇ ਆ।
ਹਾਂਜੀ, ਆ ਵੱਡੇ ਕੱਦ ਨਹੀਂ ਗੇ।
ਕੋਈ ਵੀਰ ਉਸ ਹਿਸਾਬ ਨਾਲ ਹੀ ਆਪਣਾ ਅੰਦਾਜ਼ਾ ਲਾਵੇ।
ਸੀਲ ਠੰਡੀ ਬੜੀ ਆ, ਜਿੱਦਾਂ ਮਰਜੀ।
ਠੀਕ ਹੈ। ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਆ, ਵੇਖੋ ਇਦਾਂ ਮੈਂ ਬਹਿ ਜਾਓ, ਸੀਲ ਉਦਾਂ ਬੜੀ, ਕੋਈ ਗੱਲ ਨਹੀਂ, ਜਿੱਦਾਂ ਮਰਜੀ ਬਹਿ ਜਾਓ।
ਇਹਦੇ ਮਗਰ ਵੀ ਵੱਛੀ ਹੈ।
ਆਹ ਵੱਛੀ ਹੈ, ਆਹ ਵੇਖੋ।
ਠੀਕ ਹੈ ਜੀ। ਤੈਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਪੰਜਵਾਂ ਛੇਵਾਂ ਦੇਣੀ ਜੇ, ਤਾਜੀ ਜੀ ਬਿਲਕੁਲ।
ਤੇ ਇਹਦਾ ਮੁੱਲ
ਇਹਦਾ ਮੁੱਲ ਵੀ ਜਾਇਜ਼ ਹੀ ਆ, ਛੱਬੀ ਹਜ਼ਾਰ ਹੀ ਦੇ ਦਾਂਗੇ, ਉਹ ਚੋਂ ਵੀ ਪੰਜ ਸੌ ਛੋੜ ਕਰ ਦਾਂਗੇ।
ਕਿੰਨਾ? ਛੱਬੀ ਹਜ਼ਾਰ ਦੀ ਦੇ ਦੋਗੇ? ਠੀਕ ਹੈ। ਤੇ ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਦਸ ਕਿਲੋ ਕੱਢੀ ਜਾਵੇ, ਕੱਦ ਮੂੰਹ ਬੜਾ ਜੀ।
ਠੀਕ ਹੈ। ਇਹ ਕੀ ਗਰਮੀਆਂ ਕੱਢ ਦੂਗੀ ਕਿ ਸਾਰੀਆਂ?
ਤੇ ਅਸੀਂ ਤੇ ਗਰਮੀਆਂ ਦੀ ਦਾਲ ਜਿੰਨਾ ਕੁ ਮੁੱਲ ਹੈ, ਨਿੱਕਾ ਜਿਹਾ ਮੁੱਲ ਤੁਹਾਨੂੰ ਪਤਾ ਹੀ ਆ, ਤੇ ਨਿੱਕਾ ਜਿਹਾ ਮੁੱਲ ਆ।
ਠੀਕ ਆ। ਅੱਜ ਭਾਵੇਂ ਕੋਈ ਸੱਜਰ ਲੈ ਜਾਏ, ਭਾਵੇਂ ਕੋਈ ਤੋਕੜ ਗੱਭਣ ਲੈ ਜਾਏ।
ਆਹ ਕੋਈ ਗੱਲ ਨੀ, ਜਿਹੜੀ ਮਰਜ਼ੀ ਕੋਈ ਲਾ ਜੇ।
ਠੀਕ ਠੀਕ ਹੈ।
ਬਾਕੀ ਹੋਰ ਗਾਵਾਂ ਦੋ ਹੋਣੀਆਂ, ਜੇ ਹੁਣ ਦੋਵਾਂ ਚੋਂ ਮਿੰਟਾਂ 'ਚ ਤੁਹਾਡੇ ਹੁੰਦੇ ਆ ਗਈਆਂ ਤੇ ਫਿਰ ਵਿਖਾ ਦੇਣ, ਜੇ ਨਾ ਆਈਆਂ ਤੇ ਫਿਰ।
ਠੀਕ ਹੈ, ਉਹ ਵੀ ਉਹਨੇ ਦਿਖਾ ਦਿੰਦੇ ਹਨਾ। ਠੀਕ ਜੀ।
ਹਾਂਜੀ
ਤੇ ਵੀਰ ਜੀ ਫਿਰ ਉਹ ਆਈਆਂ ਨਹੀਂ ਗਾਵਾਂ ਦੋ ਹਲੇ?
ਵੀਰ ਜੀ, ਉਹ ਲੇਟ ਹੋ ਗਿਆ ਮੁੰਡਾ, ਤੇ ਕੋਈ ਗੱਲ ਨਹੀਂ, ਕੋਈ ਫੋਨ ਕਰਕੇ ਪੁੱਛ ਲੈ ਵੀਰ ਭਰਾ, ਪੁੱਛ ਲੈ।
ਠੀਕ ਹੈ। ਫੋਨ ਕਰਕੇ ਪੁੱਛ ਲਏ ਹਨਾ ਕੋਈ।
ਉਦਾਂ ਆ ਜਾਣੀਆਂ ਵੀਹਾਂ ਕੁ ਮਿੰਟਾਂ ਤੱਕ, ਤੇ ਪਰ ਇਹ ਵੀ ਚਲੋ ਹੁਣ ਨਹੀਂ ਆਈਆਂ ਤੇ ਕੋਈ ਫੋਨ ਕਰ ਦੇ ਉਹਨੂੰ, ਆਪਾਂ ਵੀਡੀਓ ਫੋਨ ਤੇ ਪਾ ਦਾਂਗੇ ਜੇ ਕਿਸੇ ਵੀਰ ਭਰਾ ਨੇ ਚਾਹਵੇ ਤੇ।
ਹਾਂਜੀ ਹਾਂਜੀ। ਕੋਈ ਫੋਨ ਲਾ ਕੇ ਫੋਨ ਤੇ ਪਾ ਦੋਗੇ ਹਨਾ। ਠੀਕ ਹੈ ਜੀ। ਤੇ ਠੀਕ ਹੈ ਜੀ।
ਗੱਭਣਾ ਦੋਵੇਂ ਤਿਆਰ ਆ।
ਤੇ ਠੀਕ ਹੈ, ਹੋਰ ਕੁਛ ਕਹਿਣਾ ਹੈ? ਠੀਕ ਹੈ ਜੀ।
ਨਹੀਂ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾ ਤੁਹਾਨੂੰ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ,
ਤਸੱਲੀ ਕਰੇ ਜੀ ਆਪਣੀ, ਚੋ ਚਵਾ ਕੇ ਬਾਜ਼ਾਰ ਟਣਕਾ ਕੇ ਖੜੇ।
ਆਪਣੀ ਸਮਝਣਾ ਵੇਖ ਚਾਖ ਕੇ ਪਰਖ ਕੇ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।